ਗੱਲ ਇਹ ਆ ਕਿ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਕੇਂਦਰ ਨੇ ਆ ਕੇ ਜਵਾਬ ਫਾਈਲ ਕਰ ਦਿੱਤਾ ਹੈ, ਠੀਕ ਹੈ ਜੀ।
ਜੀ।
ਤੇ ਇਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਬਈ ਲੋਕ ਸਭਾ ਸਪੀਕਰ ਵੱਲੋਂ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ।
ਹੂੰ।
ਕਹਿੰਦੇ ਆ ਕਿ ਸੁਣਵਾਈ ਦੇ ਦੌਰਾਨ ਅੱਜ ਅੰਮ੍ਰਿਤਪਾਲ ਸਿੰਘ ਵੱਲੋਂ ਵਕੀਲ ਜਿਹੜੇ ਉਹ ਹਾਜ਼ਰ ਨਹੀਂ ਹੋਏ, ਜਿਨ੍ਹਾਂ ਵੱਲੋਂ ਬਿਮਾਰ ਹੋਣ ਦਾ ਕਾਰਨ ਦੱਸਿਆ ਗਿਆ ਤੇ ਬਹਿਸ ਲਈ ਸਮੇਂ ਦੀ ਮੰਗ ਕੀਤੀ ਗਈ।
ਜੀ।
ਦੂਜੇ ਪਾਸੇ ਕੇਂਦਰ ਸਰਕਾਰ ਨੇ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਵਿੱਚ ਹਾਈ ਕੋਰਟ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਲੋਕ ਸਭਾ ਸਪੀਕਰ ਨੇ ਅੰਮ੍ਰਿਤਪਾਲ ਸਿੰਘ ਸਮੇਤ ਗੈਰ ਹਾਜ਼ਰ ਰਹਿਣ ਵਾਲੇ ਸਾਰੇ ਲੋਕ ਸਭਾ ਮੈਂਬਰਾਂ ਦੀਆਂ ਛੁੱਟੀਆਂ ਦੀਆਂ ਅਰਜ਼ੀਆਂ ਦੀ ਘੋਖ ਕਰਨ ਲਈ ਕੱਲ੍ਹ ਹੀ ਇੱਕ ਕਮੇਟੀ ਬਣਾਈ ਹੈ।
ਹੂੰ। ਹੂੰ।
ਹੁਣ ਕਮੇਟੀ ਇਹਨਾਂ ਸਾਰੇ ਮਾਮਲਿਆਂ ਦੀ ਜਾਂਚ ਕਰੇਗੀ। ਲਓ ਜੀ, ਮਤਲਬ ਇਹਨੂੰ ਆਪਾਂ ਹੁਣ ਸਾਦੇ ਢੰਗ 'ਚ ਵੀ ਦੱਸ ਦਈਏ ਦੋਸਤਾਂ ਨੂੰ, ਆਡੀਅੰਸ ਨੂੰ।
ਜੀ ਜੀ ਜੀ, ਚਲੋ। ਹੂੰ।
ਅੰਮ੍ਰਿਤਪਾਲ ਸਿੰਘ ਦੀ ਖਬਰ ਤੁਹਾਨੂੰ ਪਤਾ ਬਹੁਤ ਉਡੀਕੀ ਜਾਂਦੀ ਖਬਰ ਆ, ਤੇ ਕੱਲ੍ਹ ਇਹਨਾਂ ਦੀ ਟੀਮ ਦੇ ਮੈਂਬਰ ਵੀ ਇੱਥੇ ਸਾਡੇ ਕੋਲ ਬੈਠੇ ਰਹੇ ਆ ਤੇ ਉਹ ਗੱਲ ਵੀ ਹੋਈ ਸੀਗੀ ਅੱਗੇ ਪਟੀਸ਼ਨ ਵਾਲੀ ਵੀ, ਜਿਹਦੇ ਤੇ ਆਪਾਂ ਅੱਗੇ ਵੀ ਦੋ ਤਿੰਨ ਵਾਰੀ ਗੱਲ ਕੀਤੀ ਆ।
ਜੀ ਜੀ, ਬਿਲਕੁਲ। ਹੂੰ। ਹੂੰ।
ਤਾਂ ਖੈਰ ਦੇਖੋ, ਮਸਲਾ ਜਿਹੜਾ ਇਹਦੇ ਵਿੱਚ ਇਹ ਆ ਕਿ ਕੱਲ੍ਹ ਇਹਨਾਂ ਨੇ ਕਮੇਟੀ ਬਣਾਈ, ਮਤਲਬ ਕਿ ਅੱਜ ਸੁਣਵਾਈ ਸੀ, ਸੁਣਵਾਈ ਤੋਂ ਪਹਿਲਾਂ ਫਾਰਮੈਲਿਟੀ ਪੂਰੀ ਕਰ ਦਿੱਤੀ।
ਜੀ। ਹੂੰ। ਜੀ।
ਹੁਣ ਉਹਦੇ 'ਚ ਇਕੱਲਾ ਅੰਮ੍ਰਿਤਪਾਲ ਸਿੰਘ ਦਾ ਮਸਲਾ ਨਹੀਂ ਹੈ ਵੀ ਜਿੰਨੇ ਵੀ ਗੈਰ ਹਾਜ਼ਰ ਚੱਲ ਰਹੇ ਨੇ ਮੈਂਬਰ ਪਾਰਲੀਮੈਂਟ ਤੇ ਜਿਨ੍ਹਾਂ ਨੇ ਹਾਜ਼ਰੀ ਮਾਫੀ ਵਾਸਤੇ ਦਰਖਾਸਤ ਕੀਤੀ ਆ, ਅਰਜ਼ੀ ਦਿੱਤੀ ਆ, ਕਿ ਉਹਨਾਂ ਦੇ ਮਾਮਲਿਆਂ ਦੀ ਘੋਖ ਪੜਤਾਲ ਚੱਲ ਰਹੀ ਆ।
ਹੂੰ। ਹੂੰ। ਅਰਜੀ ਦਿੱਤੀ ਹੈ ਜਾਂਦਾ। ਜੀ ਜੀ। ਹੂੰ।
ਤਾਂ ਬਈ ਕਿਹੜੇ ਬੰਦੇ ਨੂੰ ਅਸੀਂ ਮੁਆਫੀ ਦੇ ਸਕਦੇ ਹਾਂ ਹਾਜ਼ਰੀ ਜਾਂ ਕਿਹੜੇ ਬੰਦੇ ਨੂੰ ਨਹੀਂ।
ਜੀ ਜੀ। ਹੂੰ।
ਤਾਂ ਕੇਂਦਰ ਨੇ ਸਾਫ਼ ਕਰ ਦਿੱਤਾ ਕਿ ਕਮੇਟੀ ਬਣ ਗਈ ਹੈ ਜੀ।
ਜੀ।
ਇਹਦਾ ਮਤਲਬ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਅਰਜ਼ੀ ਜਿਹੜੀ ਆ ਉਹ ਉੱਥੇ ਲੱਗੂਗੀ ਹੁਣ ਤੇ ਉਹਦੀ ਘੋਖ ਪੜਤਾਲ ਕਰਨਗੇ, ਕਿਉਂਕਿ ਉਹਦਾ ਗਰਾਊਂਡ ਤੇ ਫਿਰ ਜਾਇਜ਼ ਹੈ ਨਾ, ਵਾਜਬ ਹੈ, ਉਹ ਤਾਂ ਅੰਦਰ ਹੈ।
ਹੂੰ। ਜੀ। ਬਿਲਕੁਲ ਅੰਦਰ ਹੈ, ਬਿਲਕੁਲ।
ਕੋਈ ਵੀ ਮੈਂਬਰ ਪਾਰਲੀਮੈਂਟ ਜਿਹੜਾ ਅੰਦਰ ਹੈ ਤਾਂ ਬਾਹਰ ਰਹਿ ਕੇ ਗੈਰ ਹਾਜ਼ਰ ਰਹਿਣ ਵਾਲੇ ਦੇ ਨਾਲ ਉਹਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ।
ਹੂੰ। ਨਹੀਂ ਕੀਤਾ ਜਾ, ਦੋਨੋਂ ਚੀਜ਼ਾਂ ਵੱਖਰੀਆਂ ਹੋ ਜਾਂਦੀਆਂ, ਬਿਲਕੁਲ।
ਮੈਂ ਅੱਗੇ ਵੀ ਕਿਹਾ, ਤਾਂ ਸੋਲਿਡ ਹੈ ਇਹਨਾਂ ਦਾ ਗਰਾਊਂਡ ਫਿਰ।
ਹੂੰ ਹੂੰ।
ਤਾਂ ਬਾਕੀ ਦੇਖੋ ਕਿਸ ਤਰ੍ਹਾਂ ਦਾ ਅੱਗੇ ਰੁਖ ਰਹਿੰਦਾ। ਤਾਂ ਕੇਂਦਰ ਸਰਕਾਰ ਨੇ ਹਾਈ ਕੋਰਟ 'ਚ ਜਵਾਬ ਦੇਣ ਤੋਂ ਇੱਕ ਦਿਨ ਪਹਿਲਾਂ ਦੱਸ ਦਿੱਤਾ ਕਿ ਲੋਕ ਸਭਾ ਦੇ ਵਿੱਚ ਬਈ ਕਮੇਟੀ ਬਣਾ ਦਿੱਤੀ ਗਈ, ਬਿਠਾ ਦਿੱਤੀ ਗਈ।
ਹੂੰ।
ਇਹਦਾ ਮਤਲਬ ਹੈ ਕਿ ਜੇ ਉਹ ਪਟੀਸ਼ਨ ਨਾ ਪਾਉਂਦੇ ਤੇ ਕਮੇਟੀ ਬੈਠਣੀ ਕੋਈ ਨਹੀਂ ਸੀ।
ਜੀ ਜੀ, ਚਲੋ ਖੈਰ। ਹੂੰ, ਬੈਠਣੀ ਨਹੀਂ ਸੀ ਜੀ, ਬਿਲਕੁਲ ਬਿਲਕੁਲ। ਹਾਂ, ਮਿੱਤਰ ਇੱਕ ਦੱਸ ਰਹੇ ਨੇ ਇੱਥੇ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਕਹਿੰਦੇ ਕਿ ਸਪੀਕਰ ਕੋਲ ਪਾਵਰ ਹੈਗੀ ਹੈ ਸੀਮਾ ਵਧਾਉਣ ਦੀ, ਪਰ ਅਜੇ ਸੀਮਾ ਵਧਾਉਣ ਵਾਲੀ ਤੇ ਕੋਈ ਗੱਲ ਨਹੀਂ ਅਜੇ ਤੱਕ।
ਨਹੀਂ ਸੀਮਾ ਸਰ, ਨਹੀਂ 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 ਨਹੀਂ, ਪਾਵਰ ਤੇ ਹੈਗੀ ਆ।
ਜੀ।
ਤਾਂ ਪਾਵਰ ਉਹ ਮਤਲਬ ਕਿ ਹਾਜ਼ਰੀ ਕਿਹਨੂੰ ਦੇਣੀ ਹੈ ਸਭ, ਉਹ ਦੇਣੀ ਹੈ ਕਮੇਟੀ ਨੇ ਰਾਏ ਦੇ ਕੇ ਕਿ ਇਹਦਾ ਬਣਦਾ ਗਰਾਊਂਡ।
ਹੂੰ। ਹੂੰ।
ਉਹ ਸਾਨੂੰ ਵੀ ਪਤਾ ਕਿ ਸਪੀਕਰ ਛੋਟ ਦੇ ਸਕਦਾ, ਸਪੀਕਰ ਛੋਟ ਨਹੀਂ ਸੀ ਦੇ ਰਿਹਾ ਤਾਂ ਹੀ ਤਾਂ ਅਗਲਾ ਕੋਰਟ 'ਚ ਗਿਆ ਜੀ।
ਜੀ। ਤਾਂ ਹੀ ਤੇ ਅਗਲਾ ਕੋਰਟ 'ਚ ਗਿਆ, ਬਿਲਕੁਲ।
ਇਸ ਗੱਲ ਨੂੰ ਤੁਸੀਂ ਵੀ ਸਮਝੋ ਨਾ ਕਿ ਜੇ ਉਹਨਾਂ ਨੂੰ ਉੱਥੋਂ ਛੋਟ ਨਹੀਂ ਸੀ ਮਿਲ ਰਹੀ ਤੇ ਤਦੇ ਤੇ ਪਟੀਸ਼ਨ ਕਰਤਾ, ਪਟੀਸ਼ਨ ਪਾ ਕੇ ਹਾਈ ਕੋਰਟ ਕੋਲ ਗਿਆ ਨਾ ਕਿ ਭਾਈ ਮੇਰਾ ਤਾਂ ਟਾਈਮ ਹੀ ਥੋੜਾ ਰਹਿ ਗਿਆ, ਇਹ ਭੜਕਾ ਨਾ ਦੇਣ ਬਾਈ, ਹੁਣ ਕਰੋ ਗੱਲ।
ਹੂੰ। ਜੀ। ਹੂੰ ਹੂੰ ਬਿਲਕੁਲ। ਹੂੰ। ਬਿਲਕੁਲ।
ਤੇ ਜੇ ਪਟੀਸ਼ਨ ਨਾ ਪੈਂਦੀ ਤੇ ਕਮੇਟੀ ਨਾ ਬਹਿੰਦੀ।
ਨਾ ਬਹਿੰਦੀ, ਬਿਲਕੁਲ। ਤੇ ਅਜੇ ਜਿਹੜੀ ਬਾਕੀ ਗੱਲ ਹੈ ਫੈਸਲੇ ਲਈ, ਉਹ ਤੇ ਹਜੇ ਰਹਿੰਦੀ ਹੈ, ਉਹ ਕਦੋਂ ਆਉਂਦੀ ਹੈ ਉਹ ਵੀ ਆਪਾਂ ਦਰਸ਼ਕਾਂ ਦੇ ਨਾਲ ਇੱਦਾਂ ਹੀ ਕਦੀ ਸਾਂਝੀ ਕਰ ਦਿਆਂਗੇ।
ਹਾਂਜੀ ਹਾਂਜੀ।
ਖੈਰ ਮਿੰਟੂ ਜੀ, ਆਪਾਂ ਥੋੜ੍ਹੀ ਜਿਹੀ ਗੱਲਬਾਤ ਹੋਰ ਕਰੀਏ ਨਿਰੰਜਨ ਸਿੰਘ ਹੋਰਾਂ ਬਾਰੇ, ਸਾਬਕਾ ਅਧਿਕਾਰੀ ਨੇ ED ਤੇ। ਤੇ ਕੁਛ ਨਾ ਕਈ ਵਾਰੀ ਤਾਂ ਕੋਈ ਸਵਾਲ ਹੁੰਦਾ ਤੇ ਕਈ ਵਾਰੀ ਕੋਈ ਜਵਾਬ ਪਹਿਲਾਂ ਆ ਜਾਂਦਾ, ਸਵਾਲ ਬਾਅਦ 'ਚ ਬਣਦਾ। ਉਹਨਾਂ ਨੇ ਜਿਹੜੀ ਗੱਲ ਕਹੀ ਕਿ ਮੇਰੇ ਜਿਹੜੇ ਸੀਨੀਅਰ ਸੀਗੇ ਉਹ ਕਹਿੰਦੇ ਵੱਡੀਆਂ ਮੱਛੀਆਂ ਨੂੰ ਬਚਾਉਣ ਲਈ ਲੱਗੇ ਰਹੇ, ਜਵਾਬ ਆ ਗਿਆ ਪਰ ਇਹਦੇ ਨਾਲ ਕਈ ਸਾਰੇ ਸਵਾਲ ਵੀ ਆ ਗਿਆ ਕਿ ਭਾਈ ਤੁਸੀਂ ਵੀ ਉੱਥੋਂ ਹੀ ਆਏ ਹੋ, ਜਾਂ ਜੇ ਪਤਾ ਹੁੰਦਾ ਤੇ ਬੰਦਾ ਪਹਿਲਾਂ ਕਿਉਂ ਨਹੀਂ ਬੋਲਦਾ। ਕਿਵੇਂ ਦੇਖਦੇ ਹੋ ਇਹ ਸਾਰੇ ਸੰਦਰਭ ਨੂੰ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, Niranjan Singh ED ਦੇ ਵਿੱਚ ਬੜੇ ਤਜਰਬੇਕਾਰ ਅਧਿਕਾਰੀ ਰਹੇ ਆ।
ਜੀ।
ਜਿਹੜਾ ਮਾਮਲਾ ਭੋਲਾ ਡਰੱਗ ਰੈਕਟ ਦਾ,
ਹੂੰ।
ਉਹਦੇ ਵਿੱਚ ਜਦੋਂ ਮਜੀਠੀਆ ਨੂੰ ਤਲਬ ਕੀਤਾ ਗਿਆ,
ਹੂੰ।
ਇਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ ਸੀਗਾ ਕੋਲਕਾਤਾ,
ਹੂੰ, ਨਿਰੰਜਨ ਸਿੰਘ ਜੀ ਦਾ।
ਨਿਰੰਜਨ ਸਿੰਘ ਜੀ ਦਾ।
ਜੀ।
ਠੀਕ ਹੈ, ਉਹ ਸਾਰੀਆਂ ਗੱਲਾਂ ਸਾਡੇ ਅੱਜ ਵੀ ਯਾਦ ਨੇ ਮੂੰਹ ਜ਼ੁਬਾਨੀ।
ਹੂੰ।
ਫਿਰ ਹੋਇਆ ਕੀ ਸੀਗਾ ਕਿ ਬੜੇ ਪ੍ਰਸਿੱਧ ਵਕੀਲ ਨੇ ਨਵਕਿਰਨ ਸਿੰਘ, ਹਾਈ ਕੋਰਟ 'ਚ ਸਰਦਾਰ ਸਾਹਿਬ, ਉਹਨਾਂ ਨੇ ਤੇ ਕੁਝ ਹੋਰ ਸੱਜਣਾ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਮਾਮਲਾ ਉਹਨਾਂ ਦੀ ਦ੍ਰਿਸ਼ਟੀਗੋਚਰ ਕੀਤਾ ਕਿ ਬਈ ਆਹ ਕੁਝ ਚੱਲ ਰਿਹਾ ਜੀ।
ਹੂੰ। ਜੀ। ਹੂੰ। ਜੀ।
ਚਲੋ ਉਸ ਵੇਲੇ ਉਹਨਾਂ ਦਾ ਜਿਹੜਾ ਤਬਾਦਲਾ ਸੀ ਉਹ ਰੁਕ ਗਿਆ, ਕਿਉਂਕਿ ਸਿੱਧੀ ਹੁਣ ਆਬਜ਼ਰਵੇਸ਼ਨ ਜਿਹੜੀ ਆ ਉਹ ਕੋਰਟ ਦੀ ਹੋ ਗਈ।
ਹੂੰ। ਹੂੰ।
ਜਿਸ ਵੇਲੇ ਕੋਰਟ ਦੀ ਹੋ ਗਈ ਤੇ ਮੁੜ ਕੇ ਉਹ ਫਾਈਲ ਜਿਹੜੀ ਸੀ ਉਹ ਦਿੱਲੀ ਮੰਗਵਾ ਲਈ ਗਈ। ਇਹ ਮੁੱਕ ਦਾ ਸਾਰ ਤੁਹਾਨੂੰ ਮੈਂ ਦੱਸ ਦਿੰਦਾ ਕਹਾਣੀ ਦਾ, ਠੀਕ ਹੈ ਜੀ।
ਜੀ। ਜਦੋਂ ਫਾਈਲਾਂ ਦਿੱਲੀ ਜਾਂਦੀਆਂ ਫਿਰ ਫੈਸਲੇ ਤੇ ਰੋਕੀ ਜਾਂਦੇ ਨੇ।
ਜਦੋਂ ਦਿੱਲੀ ਗਈਆਂ ਤਾਂ ਸਮਝ ਲਓ ਫਿਰ ਬਹੁਤ ਕੁਝ ਹੋ ਜਾਂਦਾ ਹੈ ਜੀ।
ਜੀ।
ਇਸ ਤੋਂ ਇਲਾਵਾ ਇੱਕ ਮਾਮਲਾ ਹੈ, ਇੱਕ ਸਿੰਜਾਈ ਘੋਟਾਲਾ, ਉਹ ਆਪਣੇ ਏਰੀਏ ਨਾਲ ਜੁੜਿਆ ਹੋਇਆ ਹੈ, ਆਪਣੇ ਪਿੰਡਾਂ ਨਾਲ ਇਨਫੈਕਟ ਜੁੜਿਆ ਹੋਇਆ ਹੈ, ਲੰਬੀ ਹਲਕੇ ਨਾਲ ਹੀ ਜੁੜਿਆ ਜ਼ਿਆਦਾਤਰ।
ਹੂੰ। ਜੀ। ਹੂੰ ਹੂੰ।
ਸਿੰਜਾਈ ਘੋਟਾਲਾ ਬੋਲਦੇ ਆ।
ਹੂੰ।
ਇੱਕ ਮਸਲਾ ਉਹਦੇ ਵਿੱਚ ਹੈ ਕਿ ਕੁਝ ਸਾਬਕਾ ਤੇ ਕੁਝ ਮੌਜੂਦਾ ਅਧਿਕਾਰੀ ਹੈ ਜਿਹੜੇ, ਉਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਉਸ ਵੇਲੇ
ਹੂੰ ਹੂੰ। ਜੀ।
ਚਾਂਦੀ ਦੇ ਪਾਣੀ ਨਾਲ ਹੱਥ ਧੋਤੇ ਆ।
ਹੂੰ।
ਗੁਰਿੰਦਰ ਸਿੰਘ ਜਿਹੜਾ ਠੇਕੇਦਾਰ ਹੁੰਦਾ ਸੀ, ਇਹ ਖਬਰਾਂ ਤੁਸੀਂ ਅਕਸਰ ਪੜ੍ਹੀਆਂ ਹੋਣਗੀਆਂ ਕਿਤੇ ਨਾ ਕਿਤੇ ਕਿ ਸਿੰਜਾਈ ਘੁਟਾਲਾ ਜੀ 1000 ਕਰੋੜ ਦਾ, 1100 ਕਰੋੜ ਦਾ ਜੀ, 1200 ਕਰੋੜ ਦਾ, ਬਹੁਤ ਚੱਲਿਆ ਕੰਮ, ਠੀਕ ਹੈ ਨਾ ਜੀ।
ਹੂੰ। ਜੀ।
ਕਾਹਨ ਸਿੰਘ ਪੰਨੂ ਦਾ ਵੀ ਜ਼ਿਕਰ ਆਇਆ।
ਹੂੰ।
ਕਾਹਨ ਸਿੰਘ ਪੰਨੂ ਤੁਹਾਨੂੰ ਪਤਾ ਨਾ ਬਹੁਤ ਰਿਸਪੈਕਟਡ ਨੇ, ਉਹਨਾਂ ਦਾ ਵੀ ਜ਼ਿਕਰ ਆਇਆ ਸੀ ਇਸ ਮਾਮਲੇ 'ਚ।
ਹੂੰ। ਜੀ।
ਤਾਂ ਮਤਲਬ ਕਿ ਇਹ ਮਾਮਲਾ ਵੀ ਇੱਕ ਹੈ। ਇੱਕ ਤੁਹਾਨੂੰ ਯਾਦ ਹੋਏਗਾ ਆਪਣੇ ਇਧਰ ਮਾਝੇ ਏਰੀਏ ਦੇ ਵਿੱਚ, ਮਾਝਾ ਬੈਲਟ 'ਚ
ਜੀ।
ਸ਼ਾਇਦ ਉਹ ਕੋਵਿਡ ਦਾ ਹੀ ਸਾਲ ਸੀਗਾ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ 100-125 ਬੰਦਾ ਮਰ ਗਿਆ ਸੀਗਾ।
ਹੂੰ। ਜੀ।
ਉਹ ਬੜੀ ਵੱਡੀ ਟ੍ਰੈਜਡੀ ਸੀਗੀ।
ਹੂੰ।
ਉਸ ਵੇਲੇ ਵੀ ਮਾਮਲਾ ਜਿਹੜਾ ਇੱਕ ਬਣਿਆ ਸੀਗਾ, ਉਹ ਸੁਪਰੀਮ ਕੋਰਟ ਤੱਕ ਵੀ ਗਿਆ, ਉਹਦਾ ਕੁਝ ਵੀ ਨਹੀਂ ਬਣਿਆ ਸੀ।
ਹੂੰ। ਹੂੰ।
ਸਮਝਿਆ ਜਾਂਦਾ ਕਿ ਉਹ ਮਾਫੀਆ ਬਹੁਤ ਤਗੜਾ ਸੀਗਾ।
ਹੂੰ।
ਇਹ ਤਿੰਨਾਂ ਕੇਸਾਂ ਦੇ ਮੁਤਲਕ ਉਹ ਨਿਰੰਜਨ ਸਿੰਘ ਜੀ ਨੇ ਤਿੰਨ ਪੱਤਰ ਲਿਖੇ ਨੇ ਕਿ ਭਾਈ ਕੇਂਦਰ ਨੂੰ ਕਿ ਇਹਨਾਂ ਤੇ ਕਾਰਵਾਈ ਕਰੋ, ਕਾਰਵਾਈ ਕਿਉਂ ਨਹੀਂ ਕਰ ਰਹੇ ਤੁਸੀਂ?
ਹੂੰ। ਜੀ ਜੀ ਜੀ।
ਤਾਂ ਹੁਣ ਉਹ ਕਹਿੰਦੇ ਕਿ ਜੇ ਨਹੀਂ ਤਾਂ ਫਿਰ ਮੈਂ ਕੋਰਟ ਦੇ ਵਿੱਚ ਮੂਵ ਹੋਊਂਗਾ।
ਹੂੰ।
ਸੋ ਇਸ ਕਰਕੇ ਇਹ ਜਿਹੜਾ ਮਸਲਾ ਹੈ ਨਾ, ਉਹ ਹੁਣ ਦੇਖਣਾ ਹੋਏਗਾ ਕਿ ਨਿਰੰਜਨ ਸਿੰਘ ਚੁੱਕ ਕੇ ਅੱਡ ਤੋਂ ਕੋਰਟ ਜਾਂਦੇ ਆ ਕਿ ਨਹੀਂ।
ਹੂੰ।
ਪਰ ਸ਼ਰਾਬ ਘੁਟਾਲੇ ਬਾਰੇ ਤਾਂ ਮੈਨੂੰ ਪਤਾ ਹੈ ਕਿ ਉਹ ਆਲਰੇਡੀ ਸੁਪਰੀਮ ਕੋਰਟ 'ਚ ਗਿਆ ਤੇ ਲਾਹਨਤਾਂ ਉੱਥੇ ਵੀ ਸਰਕਾਰ ਨੂੰ ਭਰਪੂਰ ਪਈਆਂ ਨੇ।
ਜੀ ਜੀ। ਹੂੰ। ਬਿਲਕੁਲ।
ਇੱਕ ਸ਼ਾਇਦ ਜਿਹੜਾ ਸਿੰਚਾਈ ਘੁਟਾਲੇ ਵਾਲਾ ਮਾਮਲਾ ਹੈ, ਇਹ ਵੀ ਕੋਰਟ ਗਿਆ ਸੀਗਾ ਹਾਈ ਕੋਰਟ ਦੇ ਵਿੱਚ।
ਜੀ। ਹੂੰ।
ਤਾਂ ਦੇਖਣਾ ਹੋਏਗਾ ਕਿ ਹੁਣ ਦੁਬਾਰ ਤੋਂ, ਕਿਉਂਕਿ ਉਸ ਮਾਮਲੇ 'ਚ ਜਿਹੜਾ ਭੋਲੇ ਵਾਲਾ ਮਾਮਲਾ ਹੈ, ਉਹ ਮਾਮਲੇ 'ਚ ਤਾਂ ਹਾਈ ਕੋਰਟ ਪਹਿਲਾਂ ਹੀ ਇਨਵੋਲਵ ਹੋ ਚੁੱਕਿਆ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ।
ਹੂੰ। ਜੀ ਜੀ।
ਹੁਣ ਰੌਚਕ ਹੋਏਗਾ ਕਿ ਅੱਗੇ ਕਿਸ ਤਰ੍ਹਾਂ ਨਿਰੰਜਨ ਸਿੰਘ ਸਫ਼ਰ ਨੂੰ ਪੈਂਦੇ ਆ ਤੇ ਉਹਨਾਂ ਦਾ ਇਹ ਸਫ਼ਰ ਜਿਹੜਾ ਹੈ ਉਹ ਕਿੰਨਾ ਮੁਸ਼ਕਲਾਂ ਭਰਿਆ ਰਹਿੰਦਾ ਹੈ।
ਹੂੰ। ਜੀ।
ਤਾਂ ਉਹਦਾ ਨਿਰੰਜਨ ਸਿੰਘ ਗੱਲ ਕਰਨ ਦੇ ਵਿੱਚ ਵੀ ਦਮਦਾਰ ਨੇ, ਦਲੇਰ ਨੇ।
ਬਿਲਕੁਲ। ਹੂੰ।
ਜੇ ਤੁਹਾਡੇ ਨਾਲ ਉਹ ਬੈਠੇ ਇੰਟਰਵਿਊ ਦੇ ਵਿੱਚ ਕਿਤੇ ਗੱਲ ਕਰ ਰਹੇ ਆ, ਬੜੀ ਠੋਕ ਕੇ ਗੱਲ ਕਰਦੇ ਆ, ਵਿਚਲੀਆਂ ਗੱਲਾਂ ਬਹੁਤ ਪਤਾ ਉਹਨਾਂ ਨੂੰ।
ਹੂੰ। ਇਸੇ ਕਰਕੇ ਬੰਦਾ ਗੱਲ ਛੇੜਦਾ ਬਾਅਦ ਚ, ਨਹੀਂ ਤਾਂ ਰਿਟਾਇਰਮੈਂਟ ਤੋਂ ਬਾਅਦ ਅਗਲਾ ਵੈਸੇ ਵੀ ਕਹਿੰਦਾ ਵੀ ਆਪਣਾ ਹੋਇਆ ਨਿਬੜਿਆ, ਹੁਣ ਆਪਾਂ ਕੀ ਲੈਣਾ।
ਆ ਨਹੀਂ ਤੇ ਫਿਰ ਅਗਲਾ ਕਹਿੰਦਾ ਮੈਂ ਕੀ ਲੈਣਾ ਜੀ, ਮੇਰਾ ਤਾਂ ਜਿਹੜਾ ਸਰਵਿਸ ਦਾ ਟਾਈਮ ਪੂਰਾ ਹੋ ਗਿਆ।
ਜੀ। ਹੂੰ।
ਤਾਂ ਖੈਰ ਇਹ ਹੁਣ ਦੇਖਣਾ ਹੋਏਗਾ ਕਿ ਅਗਲਾ ਕਦਮ ਇਹਨਾਂ ਦਾ ਕੀ ਹੋਏਗਾ ਜੀ।
ਜੀ ਜੀ। ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਨੇ ਕਿ ਸਿੰਚਾਈ ਘੁਟਾਲੇ ਤੇ ਕਹਿੰਦੇ ਰੌਲਾ ਤਾਂ ਬਹੁਤ ਪੈਂਦਾ ਸੀ, ਪਰ ਰਿਜ਼ਲਟ ਕਹਿੰਦੇ ਉਹਦਾ ਅੱਜ ਤੱਕ ਨਹੀਂ ਆਇਆ। ਇੱਧਰ ਮਿੱਤਰ ਬਠਿੰਡੇ ਵਾਲੇ ਕਹਿ ਰਹੇ ਨੇ ਕਿ ਭਾਈ ਇਹ ਘੁਟਾਲਾ ਜਿਹੜਾ ਕਾਂਗਰਸ ਦੇ ਵੇਲੇ ਹੋਇਆ ਸੀ, ਜੇ ਨਿਰੰਜਨ ਸਿੰਘ ਬਾਰੇ ਜਾਣਨਾ ਤੇ ਮਜੀਠੀਆ ਸਾਹਿਬ ਨੂੰ ਪੁੱਛ ਲਓ, ਕਹਿੰਦੇ ਕਿਵੇਂ ਠੰਡ 'ਚ ਪਾਣੀ ਦੇ ਗਲਾਸ ਪੀਵੇ ਦੋਨੇ। ਮੁਕੱਦਰ ਸਿੰਘ ਜੀ ਕਹਿ ਰਹੇ ਨੇ।
ਅੱਛਾ, ਉਦੋਂ ਇੱਕ ਘਟਨਾ ਹੋਰ ਬੜੀ ਤਗੜੀ ਵਾਪਰੀ, ਜਦੋਂ ਮਜੀਠੀਏ ਨੂੰ ਤਲਬ ਕਰ ਲਿਆ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਯੁਵਾ ਮੋਰਚਾ ਵਾਲੇ ਸੀ ਉਹ ਪੁਤਲਾ ਫੂਕਣ ਆ ਗਏ, ਉਹ ਪੁਤਲਾ ਫੂਕਣ ਆ ਗਏ ਤੇ ਅਕਾਲੀਆਂ ਨੂੰ ਬੜਾ ਗੁੱਸਾ ਚੜਿਆ।
ਹੂੰ। ਜੀ। ਹੂੰ।
ਉਹ ਗਾਂਹ ਕੁਝ ਇਹਨਾਂ ਦਾ ਮਾਮਲਾ ਗਿਆ, ਉਹਨਾਂ ਨੇ ਪੁਤਲੇ ਗਾਂਹ ਇਹਨਾਂ ਨੇ ਕੱਢ ਲਏ। ਤਾਂ ਮਤਲਬ ਕਿ ਉਦੋਂ ਇੱਕੋ ਸਰਕਾਰ ਦੇ ਜਿਹੜੇ ਹਿੱਸੇਦਾਰ ਸੀਗੇ ਉਹ ਵੀ ਇਸ ਤਰ੍ਹਾਂ ਚੱਲ ਪਏ ਕਿ ਪੁਤਲੇ ਤੱਕ ਫੂਕਣੇ ਸ਼ੁਰੂ ਕਰਤੇ ਇੱਕ ਦੂਜੇ ਦੇ ਜੀ।
ਹੂੰ। ਚਲੋ ਜੀ, ਚਲੋ ਚਲੋ। ਤਰਨ ਤਾਰਨ 'ਚ ਕਹਿੰਦੇ ਹੋਇਆ ਸੀ ਜ਼ਹਿਰੀਲੀ ਸ਼ਰਾਬ ਵਾਲਾ ਜਿਹੜਾ, ਜ਼ਹਿਰੀਲੀ ਸ਼ਰਾਬ ਵਾਲਾ ਜਿਹੜਾ ਕਹਿ ਰਿਹਾ ਕੇਸ ਕੋਵਿਡ ਦੇ ਵਿੱਚ।
ਜੰਡਿਆਲੇ ਤਰਨਤਾਰਨ ਇਸ ਏਰੀਏ ਦੇ ਵਿੱਚ ਹੈ।
ਹੂੰ।